ਫਾਰਮੇਸੀ ਅਫਸਰ ਐਸੋਸੀਏਸ਼ਨ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਫਾਰਮੇਸੀ ਅਫਸਰ ਐਸੋਸੀਏਸ਼ਨ ਜ਼ਿਲ੍ਹਾ ਵੱਲੋਂ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਹੇਠ ਪਿਛਲੇ 19 ਸਾਲ ਤੋਂ ਸਰਕਾਰ ਅਧੀਨ ਠੇਕੇ ਤੇ ਕੰਮ ਕਰ ਰਹੇ ਫਾਰਮੇਸੀ ਅਫਸਰਾਂ ਵੱਲੋਂ ਸਿਵਲ ਸਰਜਨ ਰਾਹੀਂ ਆਪਣੀਆਂ ਮੰਗਾਂ ਸੰਬੰਧੀ ਇੱਕ ਮੰਗ ਪੱਤਰ ਮੁੱਖ ਮੰਤਰੀ ਪੰਜਾਬ ਸਰਕਾਰ ਸਿਹਤ ਮੰਤਰੀ ਪੰਜਾਬ ਪ੍ਰਮੁੱਖ ਸਖਤਰ ਸਿਹਤ ਵਿਭਾਗ ਡਾਇਰੈਕਟਰ ਨੂੰ ਭੇਜਿਆ ਗਿਆ। ਕਿ ਤੱਕ ਮੇਲਿਆਂ ਦੇ ਡਿਊਟੀਆਂ ਨਾ ਹੋਣ ਦੀ ਸਰਕਾਰ ਨੂੰ ਮੁਰਦਾਬਾਦ ਮੁਰਦਾਬਾਦ ਪ੍ਰਸ਼ਾਸਨ ਮੁਰਦਾਬਾਦ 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 ਠੀਕ ਹੈ ਹੈਲਥ ਡਿਪਾਰਟਮੈਂਟ ਦੇ ਵਿੱਚ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਸ਼ਿਫਟ ਹੋਏ ਫਾਰਮੇਸੀ ਅਫਸਰਾਂ ਅੱਜ ਅਸੀਂ ਇਉਂ ਇਕੱਠੇ ਹੋਏ ਆ ਅੱਜ ਸਾਡਾ ਜਿਹੜਾ ਧਰਨਾ ਹੈ ਉਹ ਜ਼ਿਲ੍ਹਾ ਹੈੱਡ ਕੁਆਟਰਾਂ ਤੇ ਆਲ ਓਵਰ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਇਹ ਜੋ ਪਿਛਲੇ ਲਾਸਟ ਸੀਧੀ ਸਮਾਗਮ ਦੌਰਾਨ ਸਾਡੀਆਂ ਡਿਊਟੀਆਂ ਜਿਹੜੀਆਂ ਅਸੀਂ ਦੋ-ਦੋ 20 ਕਿਲੋਮੀਟਰ ਦੂਰ ਸੀਧੀ ਅਨੰਦਪੁਰ ਸਾਹਿਬ ਵਿਕੇ ਲਗਾਈਆਂ ਗਈਆਂ ਜਿਸ ਤੇ ਵੀ ਆਪਾਂ ਆ ਕੇ ਇੱਥੇ ਪ੍ਰਸ਼ਾਸਨ ਨੂੰ ਜਾਂ ਸਿਵਲ ਸਰਚ ਨੂੰ ਸਭ ਨੂੰ ਮਿਲੇ ਇਹਨਾਂ ਨੂੰ ਦੱਸਿਆ ਪਰ ਇਹਨਾਂ ਨੇ ਸਾਡੀਆਂ ਡਿਊਟੀਆਂ ਕਿਹਾ ਵੀ ਸਾਡੀਆਂ ਜਿਹੜੀ ਆਪਾਂ ਲਾਤੀਆਂ ਆਪਾਂ ਕੱਟ ਨਹੀਂ ਸਕਦੇ ਅਸੀਂ ਉਹ ਡਿਊਟੀਆਂ ਇੰਨੀ ਦੂਰ ਕਰਕੇ ਆਏ ਉੱਥੇ ਸਾਡਾ ਇੱਕ ਸਾਥੀ ਨਵਾਂ ਸ਼ਹਿਰ ਤੋਂ ਸੁਖਦੇਵ ਸਿੰਘ ਜੋ ਆਪਣੀ ਡਿਊਟੀ ਕੈਂਪ ਤੇ ਬੈਠਾ ਸੀਗਾ ਉੱਥੇ ਇੱਕ ਬੱਸ ਦਾ ਉਹਦੇ ਨਾਲ ਹਾਸਾ ਹੋ ਗਿਆ ਰੋਡਵੇ ਦੀ ਕੋਈ ਬੱਸ ਸੀ ਉਹਦੇ ਸਪਾਇਨ ਦੇ ਵਿੱਚ ਇੰਜਰੀ ਆ ਗਈ ਉਹਦੇ ਰੀਡ ਦੀ ਹੱਡੀ ਦੇ ਵਿੱਚ ਜਿਹੜਾ L5 ਮਣਕਾ ਸੀਗਾ ਉਹ ਟੁੱਟ ਗਿਆ ਉਹ ਕੰਪਲੀਟ ਬੈੱਡ ਤੇ ਆ ਉਹਦੀ ਫੈਮਿਲੀ ਦਾ ਕੋਈ ਵਾਲੀਵਾਸ ਨਹੀਂ ਉਹਦਾ ਆਪਣਾ ਕੋਈ ਵਾਲੀਵਾਸ ਨਹੀਂ ਹੈ ਠੀਕ ਹੈ ਸਿਰਫ 11000 ਤਨਖਾਹ ਤੇ ਤੁਸੀਂ ਮੈਨੂੰ ਦੱਸੋ ਵੀ ਉਹ ਬੰਦਾ ਆਪਣਾ ਇਲਾਜ ਕਰਾਊਗਾ ਜਾਂ ਆਪਣੇ ਬੱਚਿਆਂ ਦਾ ਦੇਖਭਾਲ ਕਰੂਗਾ ਜੇ ਹੁਣ ਉਹ ਬੈਡ ਰੈਸਟ ਤੇ ਮੈਡੀਕਲ ਛੁੱਟੀ ਤੇ ਜਾਂਦਾ ਹੈ ਤੇ ਈਵਨ ਉਹਦੀ ਜਿਹੜੀ ਆ ਤਨਖਾਹ ਕੱਟੀ ਜਾਏਗੀ ਤਨਖਾਹ ਰੋਗਲੀ ਜਾਏਗੀ ਕਿਉਂਕਿ ਸਾਨੂੰ ਸਰਕਾਰ ਵੱਲੋਂ ਕੋਈ ਪਰਮਾਨੈਂਟ ਛੁੱਟੀਆਂ ਨਹੀਂ ਹੈਗੀਆਂ ਜਿੱਦਾਂ ਰੈਗੂਲਰ ਮੁਲਾਜ਼ਮਾਂ ਨੂੰ ਮੈਡੀਕਲ ਛੁੱਟੀ ਮਿਲਦੀ ਆ ਉਦੋਂ ਸਾਨੂੰ ਇਹੋ ਜਿਹਾ ਕੁਝ ਨਹੀਂ ਮਿਲਦਾ ਸਾਨੂੰ ਸਿਰਫ ਤਨਖਾਹ ਦੇ ਨਾਂ ਤੇ ਇੱਕ 11000 ਰੁਪਏ ਮਿਲਦਾ ਆ ਡਿਊਟੀਆਂ ਸਾਡੇ ਕੋਲ ਇਹ ਰੈਗੂਲਰ ਸਟਾਫ ਨਾਲੋਂ ਵੱਧ ਲੈਂਦੇ ਆ ਜ਼ਿਲ੍ਹਾ ਹੈੱਡ ਇੱਥੇ ਆਪਾਂ ਗੁਰਦਾਸਪੁਰ ਦੇ ਵਿੱਚ ਜਿੰਨੀਆਂ ਵੀ ਸੀਐਸੀਆਂ ਦੇ ਵਿੱਚ ਸਾਡੇ ਸਾਰੇ ਬੰਦੇ ਉੱਥੇ ਕੰਮ ਕਰ ਰਹੇ ਆ ਐਮਰਜੈਂਸੀ ਡਿਊਟੀਆਂ ਆਪਾਂ ਕਰ ਰਹੇ ਆ ਓਡ ਦੀਆਂ ਡਿਊਟੀਆਂ ਅਸੀਂ ਨਿਭਾ ਰਹੇ ਆ ਠੀਕ ਹੈ ਅਸੀਂ ਇੱਥੇ ਪ੍ਰਸ਼ਾਸਨ ਨੂੰ ਇਹ ਗੱਲ ਦੱਸਣ ਆਏ ਆ ਕਿ ਜੇ ਇਹਨਾਂ ਨੇ ਇਹ ਚੀਜ਼ਾਂ ਬੰਦ ਨਹੀਂ ਕੀਤੀਆਂ ਜੇ ਇਹ ਤੇ ਸਰਕਾਰ ਨੇ ਸਾਡੇ ਤੋਂ ਡਿਊਟੀਆਂ ਲੈਣੀਆਂ ਤੇ ਸਾਨੂੰ ਸਾਡਾ ਜਿਹੜਾ ਟੁਕਮਾ ਪ੍ਰਬੰਧ ਕਰੇ ਜਿੱਦਾਂ ਦੂਜੇ ਮੁਲਾਜ਼ਮਾਂ ਨੂੰ ਟੀਏ ਡੀਏ ਮਿਲਦਾ ਹੈ ਸਾਨੂੰ ਬੇਸਿਕ ਪੇ ਪਲੱਸ ਡੀਏ ਦਿੱਤਾ ਜਾਵੇ ਜੇ ਸਰਕਾਰ ਉਹ ਦੇਣ ਦੇ ਵਿੱਚ ਇੰਟਰਸਟ ਨਹੀਂ ਹੈ ਤੇ ਫਿਰ ਸਾਡੀ ਸਰਕਾਰ ਸਾਡੇ ਤੋਂ ਕੰਮ ਵੀ ਲੈਣ ਦੇ ਨਾ ਰੱਖੇ ਆਪਾਂ ਉਹ ਕੰਮ ਦਾ ਬਿਲਕੁਲ ਬਾਈਕਾਟ ਕਰਾਂਗੇ ਜੋ ਸਰਕਾਰ ਸਾਨੂੰ ਸਾਡਾ ਹੱਕ ਦੇ ਦੇਗੀ ਆਪਾਂ ਕੰਮ ਕਰ ਲਾਂਗੇ ਉਹਨਾਂ ਚਿਰ ਆਪਾਂ ਇਹਨਾਂ ਦੀਆਂ ਵਾਧੂ ਡਿਊਟੀਆਂ ਨਹੀਂ ਕਰਨੀਆਂ ਦੇਖੋ ਅੱਜ ਦਾ ਮਸਲਾ ਤੇ ਹੀ ਜੀਤਿਆਂ ਦੇ ਸਬੰਧ ਚ ਰੱਖਿਆ ਸੀ ਕਿ ਜਿਹੜੀਆਂ ਦੂਰ ਦਰਡੇ ਸਾਡੀਆਂ ਡਿਊਟੀਆਂ ਲੱਗਦੀਆਂ ਜੇਲ੍ਹਾਂਾਂ ਚ ਡਿਊਟੀਆਂ ਲੱਗਦੀਆਂ ਔਰ ਸੈਂਟਰਾਂ ਚ ਡਿਊਟੀਆਂ ਕਰ ਰਹੇ ਆ ਐਮਰਜੈਂਸੀ ਡਿਊਟੀਆਂ ਕਰ ਰਹੇ ਆ ਪਰ ਉਸ ਤੋਂ ਇਲਾਵਾ ਅਸਲ ਦੇ ਵਿੱਚ ਮਸਲਾ ਇਹ ਆ ਕਿ ਜੇ ਸਾਨੂੰ ਸਾਡੀ ਮਿਹਨਤ ਦਾ ਪੂਰਾ ਮੁੱਲ ਮਿਲੇ ਵੈਲਿਊ ਪੂਰੀ ਮਿਲੇ ਤੇ ਸਾਨੂੰ ਅਸੀਂ ਦੂਰ ਦਰੇਡੇ ਹਰ ਤਰ੍ਹਾਂ ਡਿਊਟੀਆਂ ਕਰਨ ਤੋਂ ਤਿਆਰ ਆ ਇੰਨੇ ਥੋੜੀ ਤਨਖਾਹ ਦੇ ਵਿੱਚ ਜਿਹੜੀਆਂ ਸਾਡੀਆਂ ਡਿਊਟੀਆਂ ਇੰਨੀ ਦੂਰ ਲੱਗਣੀ ਤੇ ਇਹਦੇ ਵਿੱਚ ਮਸਲਾ ਜਿਹੜਾ ਇਹ ਤੇ ਸਟੇਟ ਲੈਵਲ ਦੀ ਗੱਲ ਹੈ ਪੰਜਾਬ ਸਰਕਾਰ ਦੀ ਕਿਉਂਕਿ ਭਗਵੰਤ ਮਾਨ ਸਰਕਾਰ ਨੇ ਬਣਨ ਤੋਂ ਪਹਿਲਾਂ ਕਿਹਾ ਸੀ ਵੀ ਜੇ ਮੈਂ ਇਹ ਬਣਨਾ ਸਾਡੀ ਸਰਕਾਰ ਬਣਦੀ ਤੇ ਸਭ ਤੋਂ ਪਹਿਲਾਂ ਹਰਾ ਪੈਨ ਜਿਹੜਾ ਕੱਚੇ ਮੁਲਾਜ਼ਮਾਂ ਨੂੰ ਪੱਕਿਆ ਕੀਤਾ ਜਾਏਗਾ ਮੈਂ ਕਹਿੰਦਾ 4 ਸਾਲ ਲਗਭਗ ਕੰਪਲੀਟ ਹੋ ਚਲੇ ਨੇ ਪਰ ਅਜੇ ਤੱਕ ਉਹਦਾ ਹਰਾ ਪੈਨ ਸਾਨੂੰ ਨਹੀਂ ਨਜ਼ਰ ਆਇਆ ਵੀ ਕਿੱਥੇ ਗਵਾਚਾ ਹੋਇਆ ਹੋਵੇ ਉਹ ਜਾਂ ਉਹ ਕਿਤੇ ਉਦੋਂ ਹੀ ਕਿਤੇ ਭੁੱਲ ਗਿਆ ਕਿਦੇ ਪੈਨ ਕਿੱਥੇ ਛੱਡ ਦਿੱਤਾ ਉਹਨੇ ਉਹਨਾਂ ਨੂੰ ਇਹ ਸਾਡੇ ਜਿਹੜੇ ਹੈਲਥ ਡਿਪਾਰਟਮੈਂਟ ਦੇ ਵਿੱਚ ਰੂਰਲ ਹੈਲਥ ਚੋਂ ਇਧਰ ਜ਼ਿਲ੍ਹਾ ਪ੍ਰੈਸ਼ਰ ਚ ਸ਼ਿਫਟ ਹੋਏ ਫਾਰਮਾਸਿਸਟ ਜਿਹੜੇ ਇਹ 500 600 ਦੇ ਕਰੀਬ ਗਿਣਤੀ ਹੈ ਸਾਡੀ ਸਾਡਾ ਅਜੇ ਤੱਕ ਨਾ ਸਾਨੂੰ ਰੈਗੂਲਰ ਕੀਤਾ ਜਾ ਰਿਹਾ ਨਾ ਸਾਡੀਆਂ ਜਿਹੜੀ ਇਕਲ ਵੇ ਇਕਲ ਪੇ ਇਕਨ ਵਰਕ ਹੈ ਜਿਹੜਾ ਸਾਨੂੰ ਸਾਡੇ ਜੇ ਨਹੀਂ ਪੱਕਿਆ ਕਰ ਸਕਦੇ ਤੇ ਘਟੋ ਘਟ ਬਰਾਬਰ ਤਨਖਾਹ ਤਾਂ ਸਾਨੂੰ ਦੇ ਸਕਦੇ